ਦੇਖੋ, ਸਭ ਤੋਂ ਪਹਿਲਾਂ ਤਾਂ ਦਿੜਬਾ ਨਿਵਾਸੀਆਂ ਨੂੰ ਬਹੁਤ-ਬਹੁਤ ਮੁਬਾਰਕਬਾਦ। ਕਾਫੀ ਲੰਬੇ ਸਮੇਂ ਦੀ ਮੰਗ ਸੀ। ਹਾਲਾਂਕਿ ਦੂਸਰੇ ਸ਼ਹਿਰਾਂ 'ਚ ਜਿਹੜੀਆਂ ਐਂਬੂਲੈਂਸ, ਫਾਇਰ ਬ੍ਰਿਗੇਡ ਅਵੇਲੇਬਲ ਸੀਗੀਆਂ, ਪਰ ਦਿੜਬੇ ਨਗਰ ਕੌਂਸਲ ਕੋਲੇ ਫਾਇਰ ਬ੍ਰਿਗੇਡ ਹੈ ਨਹੀਂ ਸੀਗੀ। ਇਹ ਜਿਹੜੀ ਮੰਗ ਆ ਪੂਰੀ ਹੋਈ ਆ। ਸੋ ਮੈਂ ਪ੍ਰਧਾਨ ਜੀ ਨੂੰ, ਸਾਰੇ ਐਮਸੀ ਸਾਹਿਬਾਨ ਨੂੰ, ਸਾਰੇ ਇਲਾਕਾ ਨਿਵਾਸੀਆਂ ਨੂੰ ਬਹੁਤ-ਬਹੁਤ ਮੁਬਾਰਕਬਾਦ ਪੇਸ਼ ਕਰਦਾਗਾ। ਔਰ ਦੂਸਰਾ, ਇਹਦੀ ਲਗਭਗ 65 ਲੱਖ ਰੁਪਏ ਦੀ ਲਾਗਤ ਇਸ ਜਿਹੜੀ ਆ ਫਾਇਰ ਬ੍ਰਿਗੇਡ ਤੇ ਆਈ ਹੈਗੀ ਔਰ ਸੱਤ ਮੁਲਾਜ਼ਮ ਲਗਾਤਾਰ ਇਹਦੇ ਤੇ ਹਾਜ਼ਰ ਰਹਿਣਗੇ ਤਾਂ ਕਿ ਕੋਈ ਅਣਸੁਖਾਵੀਂ ਘਟਨਾ ਵਾਪਰਦੀ ਹੈ, ਉੱਥੇ ਤੁਰੰਤ ਪਹੁੰਚਿਆ ਜਾ ਸਕੇ। ਔਰ ਮੈਂ ਸਮਝਦਾ ਬਹੁਤ ਵੱਡੀ ਜਿਹੜੀ ਮੰਗ ਸੀ ਉਹ ਪੂਰੀ ਹੋਈ ਆ। ਸਭ ਨੂੰ ਇੱਕ ਵਾਰ ਫੇਰ ਮੁਬਾਰਕਬਾਦ। ਤਾਂ ਸਾਰਿਆਂ ਤੋਂ ਉਤਸ਼ਾਹ ਗਾ, ਸਾਰੇ ਪੰਚ, ਸਰਪੰਚ, ਐਮਸੀ ਸਾਹਿਬਾਨ, ਪ੍ਰਧਾਨ ਜੀ ਸਾਰੇ ਹਾਜ਼ਰ ਨੇਗੇ, ਸਾਰੀ ਸੰਗਤ ਹਾਜ਼ਰ ਆ, ਸਾਡੇ ਚੇਅਰਮੈਨ ਸਾਹਿਬ ਹਾਜ਼ਰ ਨੇਗੇ। ਸੋ ਲਗਭਗ 5200 ਲੀਟਰ ਇਸ ਦੇ ਅੰਦਰ ਪਾਣੀ ਹੋਊਗਾ। ਸੋ ਵੱਡੀ ਤੋਂ ਵੱਡੀ ਜਿਹੜੀ ਜੇਕਰ ਕਿਤੇ ਫਾਇਰ ਹੁੰਦੀ ਹੈ, ਪ੍ਰਮਾਤਮਾ ਨਾ ਕਰੇ, ਤਾਂ ਉਹਦੇ ਤੇ ਕਾਬੂ ਪਾਉਣ ਦੇ ਵਿੱਚ ਸਕਿੰਟਾਂ ਦੇ ਵਿੱਚ ਜਿਹੜਾ ਹੈਗਾ, ਮਿੰਟਾਂ ਸਕਿੰਟਾਂ 'ਚ ਕਾਬੂ ਪਾ ਸਕਣ ਦੇ ਸਮਰੱਥ ਗੱਡੀ ਆ। ਬਿਲਕੁਲ ਕਾਰਜਕਾਰੀ ਸਾਡੇ ਇੰਜੀਨੀਅਰ ਜਿਹੜੇ ਹੈਗੇ ਨੇ, ਉਹਨਾਂ ਨੂੰ, ਸਾਰੇ ਅਫਸਰਾਂ ਨੂੰ ਮੈਂ ਹਦਾਇਤ ਜਾਰੀ ਕੀਤੀ ਹੈ ਕਿ 24 ਘੰਟੇ ਗੱਡੀ ਇੱਥੇ ਖੜੂਗੀ। ਇਹਦੇ ਲਈ ਢੁਕਵਾਂ ਪ੍ਰਬੰਧ ਕੀਤਾ ਗਿਆ ਹੈਗਾ, ਸਟਾਫ ਲਈ ਪ੍ਰਬੰਧ ਕੀਤਾ ਗਿਆ ਤਾਂ ਕਿ ਕੋਈ ਵੀ ਕਿਸੇ ਵੀ ਕਿਸਮ ਦੀ ਔਕੜ ਜਿਹੜੀ ਆ ਨਾ ਆਵੇ।